ਲਈ ਵੀਡੀਓ ਲੈ ਕੇ ਆਈ ਆਂਗੀ ਸਲਵਾਰ ਦੀ ਕਟਾਈ ਤੇ। 2.5 ਮੀਟਰ ਇਹ ਕੱਪੜਾ ਗਾ, ਠੀਕ ਹੈ ਜੀ। ਮੈਚਿੰਗ ਸੂਟ ਸੀ। ਮੈਂ ਪਹਿਲਾਂ ਇਹਦੀ ਸ਼ਰਟ ਦੀ ਕਟਿੰਗ ਮੈਂ ਤੁਹਾਨੂੰ ਕਰਕੇ ਦਿਖਾ ਦਿੱਤੀ ਆ ਤੇ ਹੁਣ ਆਪਾਂ ਸਲਵਾਰ ਦੀ ਕਟਾਈ ਕਰਾਂਗੇ। 34 ਇੰਚ ਤੇ ਆਪਾਂ ਪਹਿਲਾਂ ਇਹਦੇ ਪੱਟਾਂ ਦਾ ਮਾਰਕ ਕਰਾਂਗੇ। 34 ਇੰਚ ਤੇ ਇਹ ਸਲਵਾਰ ਦੀ ਲੈਂਥ ਆ 34 ਇੰਚ ਬਿਨਾ ਬੈਲਟ ਤੋਂ। 5 ਇੰਚ ਦੀ ਇਹਦੇ ਵਿੱਚ ਬੈਲਟ ਲੱਗੂਗੀ। 7 ਇੰਚ ਦੀ ਇਹਦੀ ਮੂਹਰੀ ਆ। 14 ਇੰਚ ਦੇ ਆਪਾਂ ਇਹਦੇ ਵਿੱਚ ਪੱਟ ਪਾਵਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇੱਥੇ ਮਾਰਕ ਕਰ ਦਾਂਗੇ ਸਾਰੇ। ਹਾਂ, ਜਿਹੜਾ ਆਪਾਂ ਪੱਟਾਂ ਦਾ ਮਾਰਕ ਕਰਿਆ ਸੀ 14 ਇੰਚ ਤੇ, ਠੀਕ ਹੈ ਜੀ, ਉੱਥੋਂ ਹੁਣ ਆਪਾਂ ਨੇ 2.5 ਇੰਚ ਅੱਗੇ ਨੂੰ ਵਧਾ ਦੇਣਾਗਾ। ਇਹ ਆਪਣਾ ਕੁੰਦਿਆਂ ਦਾ ਹੋ ਜਾਣਾ। ਇੱਧਰਲੀ ਸਾਈਡ ਤੋਂ ਆਪਾਂ ਨੇ ਸਲਵਾਰ ਦੀ ਲੈਂਥ ਫੇਰ ਲਗਾ ਲੈਣੀ ਆ 34 ਇੰਚ ਤੇ। 2.5 ਇੰਚ ਤੇ ਆਪਾਂ ਫੇਰ ਮਾਰਕ ਕਰ ਲੈਣਾ। ਜਿਹੜਾ ਆ ਮਾਰਕ ਕਰਿਆ ਸੀ ਆਪਾਂ ਨੇ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਉਧਰਲੀ ਸਾਈਡ ਤੋਂ ਰੱਖਿਆ ਆਪਾਂ ਨੇ, ਇਹ ਇੱਧਰਲੀ ਸਾਈਡ ਤੋਂ ਰੱਖਿਆਗਾ। ਦੋਨੇ ਇੱਕ ਸਾਈਡ ਤੇ ਨਹੀਂ ਰੱਖਣੇ ਆਪਾਂ ਨੇ, ਇੱਕ ਦੂਜੇ ਪਾਸੇ ਨੂੰ, ਇੱਕ ਦੂਜੇ ਪਾਸੇ ਨੂੰ, ਇਸ ਤਰ੍ਹਾਂ ਰੱਖਣੇ ਨੇ। ਹੁਣ ਆਪਾਂ ਨੇ ਮਿਲਾ ਦੇਣਾ ਇਹਨੂੰ। ਜਿੱਥੇ ਜਿੱਥੇ ਆਪਾਂ ਨੇ ਮਾਰਕ ਕੀਤੇ ਨੇ, ਉੱਥੋਂ ਉੱਥੋਂ ਆਪਾਂ ਨੇ ਕਟਾਈ ਕਰ ਦੇਣੀ ਆ। ਜਿਹੜਾ ਆਹ ਕੱਪੜਾ ਬਚਿਆ, ਇਹਦੀ ਤੁਸੀਂ ਬੈਲਟ ਵੀ ਲਗਾ ਸਕਦੇ ਹੋ। ਜੇ ਤੁਸੀਂ ਕਮੀਜ਼ ਨਾਲ ਦੀ ਬੈਲਟ ਲਗਾਉਣੀ ਹੈ ਤਾਂ ਤੁਸੀਂ ਇਹਨੂੰ ਮੂਹਰੀਆਂ ਲਈ ਵੀ ਯੂਜ਼ ਕਰ ਸਕਦੇ ਹੋ, ਜਾਂ ਤੁਸੀਂ ਕਮੀਜ਼ ਦੇ ਨੈਕ ਦੇ ਉੱਪਰ ਡਿਜ਼ਾਈਨ ਬਣਾਉਣਾ, ਉਹਦੇ ਲਈ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਆਪਾਂ ਇਹਦੇ ਨਾਲ ਬੈਲਟ ਜਿਹੜੀ ਕਮੀਜ਼ ਨਾਲ ਦੀ ਲਾਵਾਂਗੇ। ਇੱਥੋਂ ਆਪਾਂ ਥੋੜਾ ਜਿਹਾ ਗੋਲਾਈ ਪਾ ਕੇ ਕੱਪੜਾ ਕੱਟ ਕਰਾਂਗੇ ਇਸ ਤਰ੍ਹਾਂ, ਵੀ ਜਦੋਂ ਆਪਾਂ ਨੇ ਲੰਬੀ ਸਿਲਾਈ ਲਗਾਉਣੀ ਆ ਮੂਹਰੀਆਂ ਵਾਲੀ ਤਾਂ ਉਹਦੇ ਵਿੱਚ ਕੋਈ ਵਲ ਨਾ ਪਵੇ। ਇੱਧਰਲੀ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਦੋ ਕੁੰਦੇ ਆਪਾਂ ਨੇ ਚੱਕ ਕੇ ਇੱਧਰਲੀ ਸਾਈਡ ਧਰ ਲਏ ਨੇ ਸਲਵਾਰ ਦੇ ਉੱਪਰ। ਦੂਜੀ ਸਾਈਡ, ਜਿੱਧਰਲੀ ਸਾਈਡ ਬੰਦ ਕੁੰਦੇ ਹੁੰਦੇ ਆ ਨਾ, ਉੱਧਰਲੀ ਸਾਈਡ ਆਪਾਂ ਨੇ ਇਹਨਾਂ ਨੂੰ ਖੁੱਲੇ ਕੁੰਦਿਆਂ ਨੂੰ ਧਰ ਲਿਆ ਤੇ ਆਪਾਂ ਨੇ ਕੱਪੜੇ ਨੂੰ ਚੰਗੀ ਤਰ੍ਹਾਂ ਉੱਪਰੋਂ ਮਿਲਾ ਲੈਣਾਗਾ ਇਸ ਤਰ੍ਹਾਂ। 11 ਇੰਚ ਦਾ ਹੁਣ ਆਪਾਂ ਇੱਥੇ ਆਸਣ ਲਾਵਾਂਗੇ। ਜਿਹੜਾ ਇੱਧਰਲੀ ਸਾਈਡ ਕੱਪੜਾ ਸੀ ਉਹ ਆਪਾਂ ਨੇ ਲਾਹ ਦਿੱਤਾ ਤੇ ਹੁਣ ਆਪਾਂ ਇਹਨੂੰ ਇੱਥੇ ਤੱਕ ਮਿਲਾ ਦਾਂਗੇ। ਹੁਣ ਆਪਾਂ ਇੱਥੋਂ ਇੱਥੋਂ ਕੱਟ ਕਰ ਦਵਾਂਗੇ।
ਇੱਧਰਲੀ ਸਾਈਡ ਤੋਂ, ਜਿੱਧਰਲੀ ਸਾਈਡ ਕੁੰਦੇ ਬੰਦ ਨੇ, ਉੱਧਰਲੀ ਸਾਈਡ ਤੋਂ ਆਪਾਂ ਇੱਥੇ ਕੱਟ ਕਰ ਦਾਂਗੇ। ਹੁਣ ਆਪਾਂ ਬੈਲਟ ਦੀ ਕਟਾਈ ਕਰਾਂਗੇ। 26 ਇੰਚ ਬੈਲਟ ਤਿਆਰ ਆ, ਆਪਾਂ 27.5 ਇੰਚ ਬੈਲਟ ਨੂੰ ਕੱਟ ਕਰਾਂਗੇ। ਤੇ ਲੰਬਾਈ ਆਪਾਂ ਨੇ ਇਹਦੀ 7 ਇੰਚ ਲਈ ਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।